ਵਿਦਇਨ 1 ਆਵਰ ਉਸ ਹਸਪਤਾਲ ਪਹੁੰਚ ਗਏ ਵੀ ਸਾਡਾ ਖੂਨ ਇਹ ਜਿਹੜਾ ਤੁਸੀਂ ਕਹਿੰਦੇ ਆ ਉਹ ਉਸ ਕਿਸਮ ਦਾ ਮੈਚ ਕਰਦਾ, we happy to donate blood.
ਅਸੀਂ ਮਾਤਾ ਦੀਆਂ ਅੱਖਾਂ ਲੈ ਆਏ, ਟਰਾਂਸਪਲਾਂਟ ਕਰ ਦਿੱਤੀਆਂ, ਫਾਰਮ ਭਰਾ ਲਿਆਏ। 3 ਕੁ ਮਹੀਨੇ ਬਾਅਦ ਉਹ ਭਾਜੀ ਸਾਡੇ ਦਫ਼ਤਰ ਆ ਗਏ ਮੇਰੇ। ਉਹ ਕਹਿੰਦੇ, ਡਾਕਟਰ ਸਾਹਿਬ, ਸਾਡੀਆਂ ਅੱਖਾਂ ਮੋੜੋ।
ਆਪ ਗਿੱਲੇ ਤੇ ਪੈ ਕੇ ਸੁੱਕੇ ਤੇ ਪਾਉਂਦੀ ਹੈ, ਤਾਂ ਹੀ ਤਾਂ ਮਾਂ ਠੰਡੀ ਛਾਂ ਅਖਵਾਉਂਦੀ ਹੈ।
ਅਸ਼ੋਕ ਮਹਿਰਾ ਜੀ ਆਏ ਨੇ ਔਰ ਅਸ਼ੋਕ ਮਹਿਰਾ ਜੀ ਨੂੰ ਮੁਹੱਬਤ ਕਰਨ ਵਾਲੇ ਅੱਜ ਬਹੁਤ ਸਾਰੇ ਚਿਹਰੇ ਜਿਹੜੇ ਸ਼ਾਇਦ ਪਹਿਲੀ ਵਾਰੀ ਪੰਜਾਬ ਭਵਨ ਆਏ ਨੇ। ਸਾਡਾ ਪਰਪਸ ਵੀ ਇਹੀ ਸੀਗਾ, ਨਹੀਂ ਤੇ ਆਮ ਇੱਥੇ ਇਕੱਠ ਤੇ ਬਹੁਤ ਹੋ ਜਾਂਦਾ ਹੈ ਵੀ ਅਸੀਂ ਜਿਹੜੇ ਖਾਸ ਖਾਸ ਅਸ਼ੋਕ ਜੀ ਉਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਹੀ ਅੱਜ ਸੱਦਿਆ ਜਾਵੇ। ਬਹੁਤ ਸਾਰੇ ਤੁਸੀਂ ਪੇਂਡੂ ਹੋ ਅਸ਼ੋਕ ਜੀ ਦੇ, ਜਿਹੜਾ ਕਿ ਪਿੰਡ ਧਨੀ ਪਿੰਡ ਹੈ, ਧਨੀ ਪੈਸਿਆਂ ਵਾਲਾ ਪਿੰਡ I guess. ਸੋ ਤੁਹਾਨੂੰ ਜੀ ਆਇਆਂ ਸਾਰਿਆਂ ਨੂੰ। ਦਵਿੰਦਰਪਾਲ ਸਿੰਘ ਜੀ ਆਏ ਨੇ ਮੋਗੇ ਤੋਂ, ਭੈਣ ਜੀ ਇਹਨਾਂ ਦੇ ਮਿਸਿਸ ਪਰਮਜੀਤ ਆਏ ਨੇ। ਬਹੁਤ ਸਾਰੇ ਤੁਸੀਂ ਸ਼ਾਇਦ ਮੈਂ ਨਾਂ ਨਹੀਂ ਜਾਣਦਾ, ਪਰ ਤੁਸੀਂ ਬਹੁਤ ਸਾਰੇ ਅਜੀਜ਼ ਹੋ, ਸਾਰੇ ਬੜੇ ਮੁਹੱਬਤੀ ਹੋ, ਇਸ ਕਰਕੇ ਹੀ ਤੁਸੀਂ ਅੱਜ ਆਏ ਹੋ। ਚਾਂਦ ਸਾਹਿਬ ਆਏ ਨੇ, ਬਲਾਈ ਸਾਹਿਬ ਆਏ ਨੇ, ਮਾਧੋਪੁਰੀ ਜੀ ਨੇ, ਪ੍ਰਿਤਪਾਲ ਗਿੱਲ ਆਏ ਨੇ। ਚੰਗਾ ਲੱਗਦਾ ਜਦੋਂ ਆਪਣੇ ਇਕੱਠੇ ਹੁੰਦੇ ਨੇ ਤੇ ਖਾਸ ਕਰ ਅਸੀਂ ਜਦੋਂ ਗੱਲ ਕਰਦੇ ਹਾਂ ਸੋਸ਼ਲ ਵਰਕ ਦੀ। ਸੋਸ਼ਲ ਵਰਕ ਕਰਨਾ ਬਹੁਤ ਜ਼ਰੂਰੀ ਹੈ, ਆਪਾਂ ਸਾਰਿਆਂ ਨੂੰ ਪਤਾ ਵੈਸੇ ਪਰ ਸੋਸ਼ਲ ਵਰਕ ਕਰਨ ਲਈ ਕਮਿਟਮੈਂਟ ਜਿਹੜੀ ਹੈ, ਇੱਕ ਤੇ ਸੋਸ਼ਲ ਵਰਕ ਹੁੰਦਾ ਥੋੜ੍ਹਾ ਜਿਹਾ ਪੁੰਨਾਂ ਨੇ, ਚਲੋ ਹੁਣ ਹੜ੍ਹ ਆਏ ਸੀ, ਬਹੁਤਿਆਂ ਨੇ ਯੋਗਦਾਨ ਪਾਇਆ, ਵਨ ਟਾਈਮ ਕੁਛ ਪੈਸੇ ਭੇਜ ਦਿੱਤੇ, ਬਹੁਤ ਵਧੀਆ। ਪਰ ਇੱਕ ਸੋਸ਼ਲ ਵਰਕ ਹੁੰਦਾ ਜਿਹੜੀ ਲੌਂਗ ਟਰਮ ਬੇਸ 'ਤੇ ਕੀਤਾ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਮੈਨੂੰ ਬੜੀ ਖੁਸ਼ੀ ਆ ਕਿ ਵੈਸੇ ਅਸ਼ੋਕ ਮਹਿਰਾ ਜੀ ਨਾਲ ਮੈਂ ਪਿਛਲੇ 15 ਸਾਲਾਂ ਤੋਂ, ਜਦੋਂ ਤੋਂ ਇੰਗਲੈਂਡ ਤੋਂ ਗਏ ਨੇ, ਇੱਕ ਬਹੁਤ ਨੇੜੇ ਦਾ ਰਿਸ਼ਤਾ ਹੈ। ਬੇਸ਼ੱਕ ਉਹ ਆਸ਼ਰਮਾਂ ਦੀ ਗੱਲ ਹੋਵੇ, ਬੇਸ਼ੱਕ ਅਨਾਥ ਬੱਚਿਆਂ ਨੂੰ ਸਟੇਜ 'ਤੇ ਲਿਆਉਣਾ ਹੋਵੇ, ਬਲਾਈਂਡ ਬੱਚਿਆਂ ਨੂੰ ਸਟੇਜ 'ਤੇ ਲਿਆ ਕੇ ਉਹਨਾਂ 'ਚ ਕੌਨਫੀਡੈਂਸ ਪਾਉਣਾ ਹੋਵੇ, ਇੱਥੋਂ ਤੱਕ ਕਿ ਬਲਾਈਂਡ ਬੱਚਿਆਂ ਦੇ ਰੁਜ਼ਗਾਰ ਦੀ ਵੀ ਜਦ ਗੱਲ ਹੁੰਦੀ ਆ, ਉਹਨਾਂ ਲਈ ਵੀ ਅਸ਼ੋਕ ਜੀ ਬੜੇ ਤਤਪਰ ਰਹਿੰਦੇ ਨੇ। ਖੂਨਦਾਨ ਦੇ ਜਿਹੜੇ ਇਹਨਾਂ ਦੀ ਜਿਹੜੀ ਟੀਮ ਹੈ, ਕੋਆਰਡੀਨੇਸ਼ਨ ਇਹ ਕਰਦੇ ਨੇ। ਜੇ ਮੈਂ ਅੰਕੜਿਆਂ ਮਗਰ ਜਾਵਾਂ, ਮੇਰਾ ਖਿਆਲ ਹੈ ਵੀ ਅਸ਼ੋਕ ਦੇ ਕਲਾਵੇ ਦੇ ਵਿੱਚ ਤਕਰੀਬਨ 500 ਵੋਲੰਟੀਅਰ ਕੰਮ ਕਰਦੇ ਨੇ, ਵੱਖਰੀ ਵੱਖਰੀਆਂ ਸੰਸਥਾ ਨਾਲ ਜੁੜੇ ਹੋਏ ਨੇ। ਔਰ ਜਿਹੜੀ ਅਕਸਰ ਇੱਦਾਂ ਨਹੀਂ ਹੁੰਦਾ, ਇੱਕ ਇਨਸਾਨ ਪੰਜਾਬ ਤੋਂ ਇੰਗਲੈਂਡ ਆਉਂਦਾ, ਆਪਣੇ ਆਪ ਨੂੰ ਸਟੈਬਲਿਸ਼ ਕਰਦਾ, ਸਟੈਬਲਿਸ਼ ਹੋ ਜਾਂਦਾ, 20 ਸਾਲ ਲੱਗ ਜਾਂਦੇ, ਬੱਚੇ ਹੋ ਜਾਂਦੇ, ਫਿਰ ਉਹ ਇੱਕ ਦਿਨ ਮਨ ਬਣਾਉਂਦਾ ਭਈ ਮੈਂ ਬਹੁਤ ਕਮਾ ਲਏ। ਫਿਰ ਉਹ ਕਹਿੰਦਾ ਵੀ ਮੈਂ ਹੁਣ ਪੰਜਾਬ ਚੱਲ ਜਾਣਾ। ਤੇ ਅੱਜ 15 ਸਾਲ ਹੋ ਗਏ ਅਸ਼ੋਕ ਨੂੰ ਇੰਗਲੈਂਡ ਛੱਡਿਆਂ ਨੂੰ, ਬੇਸ਼ੱਕ ਇਹਨਾਂ ਕੋਲ ਬ੍ਰਿਟਿਸ਼ ਪਾਸਪੋਰਟ ਹੈ। ਬੜੀ ਹੀ ਆਪਣੇ ਹਿਸਾਬ ਨਾਲ, ਆਪਣੀ ਬੜੀ ਸੰਜਮ ਨਾਲ ਔਰ ਹਾਲੇ ਦੀ ਜ਼ਿੰਦਗੀ ਉੱਥੇ ਜੀ ਰਹੇ ਨੇ। ਕਈ ਵਾਰੀ ਹੱਸਦੇ ਹੱਸਦੇ ਕਹਿ ਦਿੰਦੇ ਆ ਭਈ ਸੁੱਖੀ ਭਈ ਮੈਂ ਪੈਸੇ ਤੇ ਨਹੀਂ ਇੰਨੇ ਲਾ ਸਕਦਾ, ਪਰ ਮੇਰਾ ਟਾਈਮ 24 ਘੰਟੇ ਪੁੰਨਦਾਨ ਲਈ ਹੈ, ਜਿਹੜਾ ਕਿ ਮੈਂ ਉਹਦਾ ਗਵਾਹ ਹਾਂ, ਮੈਂ ਵਿਟਨੈਸ ਫਾਰ that. ਕਿਸੇ ਵੀ ਸ਼ਾਮ ਨੂੰ ਕਾਲ ਆ ਜਾਏ, ਕਿਸੇ ਵੀ ਡਿਫਰੈਂਟ ਪੁਆਇੰਟ ਵੀ ਤੋਂ ਲੋੜਵੰਦ ਦੀ, ਇਹਨਾਂ ਕੋਲ ਇਨਕਾਰ ਨਹੀਂ ਹੈ, ਸਦਾ ਹੀ ਆਪਣੀ ਗੱਡੀ ਚੁੱਕਦੇ ਨੇ ਤਾਂ ਤੁਰ ਪੈਂਦੇ ਨੇ। ਸੋ ਅਸੀਂ ਪੰਜਾਬ ਭਵਨ ਬੜਾ ਮਾਣ ਮਹਿਸੂਸ ਕਰਦਾ ਅੱਜ ਆਪਾਂ ਇਹਨਾਂ ਨੂੰ welcome ਕਰਨ ਨੂੰ, ਜੀ ਆਇਆਂ ਕਰਨ ਨੂੰ। ਕੱਲ੍ਹ ਵੀ ਕੁਛ ਮੀਡੀਆ 'ਤੇ ਇਹਨਾਂ ਦੀ ਇੰਟਰਵਿਊਜ਼ ਵਗੈਰਾ, ਕਿਉਂ ਸਾਡਾ ਕੰਮ ਇਹਨਾਂ ਦੀ ਜਿਹੜਾ ਇਹ ਕੰਮ ਕਰ ਰਹੇ ਨੇ, ਅਵੇਅਰਨੈਸ ਪੈਦਾ ਕਰਨੀ ਵੀ ਇੱਕ ਜਿਹੜਾ ਅੰਗਦਾਨ ਹੈ, ਇਹ ਵੀ ਇੱਕ ਬਹੁਤ ਵੱਡਾ ਪੁੰਨਦਾਨ ਹੈ। ਅੰਗਦਾਨ ਜਿਹੜਾ ਕਿਸੇ ਦੀ ਵੀ ਮੌਤ ਹੋਣ ਤੋਂ ਬਾਅਦ ਜੇ ਉਹ ਨਹੀਂ ਅੰਗਦਾਨ ਦਿੱਤਾ ਜਾਂਦਾ ਤਾਂ ਉਹਦੀ ਕੋਈ ਬਸ ਖਤਮ ਹੀ ਹੋ ਜਾਂਦਾ। ਅਤੇ ਮੈਂ ਇਹਨਾਂ ਦੇ ਨਾਲ 15 ਸਾਲਾਂ ਤੋਂ ਜੁੜਿਆ, ਤਕਰੀਬਨ 6000 ਲੋਕ ਜਿਨ੍ਹਾਂ ਨੂੰ ਜ਼ਿੰਦਗੀ 'ਚ ਦਿਸਣਾ ਹੀ ਨਹੀਂ ਸੀ, ਉਹ ਅੱਜ ਦੇਖ ਰਹੇ ਨੇ। ਔਰ ਕੋਈ ਟੀਚਰ ਬਣ ਗਿਆ ਅੱਖਾਂ ਬਦਲ ਕੇ, ਕੋਈ ਕੁਛ ਬਣ ਗਿਆ, ਔਰ ਲੱਗੇ ਰਹਿੰਦੇ ਨੇ। ਅੰਕੜਿਆਂ ਦੇ ਮੁਤਾਬਕ ਤੇ ਬਹੁਤ ਸਾਰੇ ਜਿਹੜੇ ਫਾਰਮਸ ਅੰਗਦਾਨ ਦੇ ਇਹਨਾਂ ਨੇ ਸਾਈਨ ਕਰਵਾਏ ਹੋਏ ਨੇ, ਬੈਂਕ ਦੇ ਵਿੱਚ ਨੇ, ਡਾਟਾ ਦੇ ਵਿੱਚ ਨੇ। ਇੱਥੋਂ ਤੱਕ ਕਿ ਪੰਜਾਬ ਇੰਡੀਆ ਦੀ ਆਰਮੀ ਦੇ ਜਿਹੜੇ ਅਫਸਰ ਨੇ, ਆਰਮੀ 'ਚ ਕੰਮ ਕਰਦੇ ਨੇ, ਬੜੀ ਸਪੈਸ਼ਲ ਉਹਨਾਂ ਨਾਲ ਸੈਟਅਪ ਕਰਕੇ ਬਹੁਤ ਸਾਰੇ ਅੰਗਦਾਨ ਦੇ ਜਾਂ ਖਾਸ ਕਰ ਅੱਖਾਂ ਦਾਨ ਦੇ ਕਰਨ ਦੇ ਜਿਹੜਾ ਇਹਨਾਂ ਨੇ ਬੀੜਾ ਚੁੱਕਿਆ ਹੋਇਆ ਹੈ। ਅਤੇ ਜਾਂ ਵੈਸੇ ਓਵਰਆਲ ਅਸੀਂ ਸੋਚਦੇ ਹਾਂ ਤੇ ਜਿਹੜਾ ਸੋਸ਼ਲ ਵਰਕ ਲਈ ਜਿਹੜਾ ਇਹਨਾਂ ਨੇ ਬੀੜਾ ਚੱਕਿਆ ਹੋਇਆ ਔਰ ਅਨਕੰਡੀਸ਼ਨਲ ਜਿਹੜਾ ਇਹ ਇਹਨਾਂ ਦਾ, ਇਹ ਕੋਈ ਪੋਲੀਟਿਕਸ ਦੇ ਵਿੱਚ ਨਹੀਂ ਜਾਣਾ, ਇਹ ਕੋਈ ਪੈਸਾ ਨਹੀਂ ਇਕੱਠਾ ਕਰਦੇ, ਕੋਈ ਫੰਡ ਨਹੀਂ ਇਕੱਠਾ ਕਰਦੇ ਕਿਸੇ ਤੋਂ, ਬਸ ਨਾਲ ਲੱਗ ਕੇ ਜਿਹੜਾ ਟਾਈਮ ਦੇ ਨਾਲ ਜੁੜ ਕੇ ਕਿਸੇ ਨੂੰ ਟਾਈਮ ਸਿਰ ਮੈਂ ਪੰਜਾਬ ਦੇ ਵਿੱਚ ਹੀ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਸਕਦਾ। ਮੈਨੂੰ ਇੱਕ ਮੈਸੇਜ ਆਇਆ ਕਿ ਕਿਸੇ ਨੂੰ ਬਲੱਡ ਚਾਹੀਦਾ ਹੈ, ਬਿਮਾਰ ਕੋਈ ਬੰਦਾ ਹਸਪਤਾਲ ਦੇ ਵਿੱਚ ਹੈ, ਉਹਨੂੰ ਬਲੱਡ ਦੀ ਲੋੜ ਹੈ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਫੋਨ ਰੱਖੋ, ਮੈਂ ਕਰਦਾ ਪਤਾ। ਮੈਂ ਅਸ਼ੋਕ ਜੀ ਨੂੰ ਫੋਨ ਕੀਤਾ। ਤੁਸੀਂ ਯਕੀਨ ਕਰਿਓ, 16, 15, 16 ਮੁੰਡੇ ਵਿਦਇਨ 1 ਆਵਰ ਉਸ ਹਸਪਤਾਲ ਪਹੁੰਚ ਗਏ ਵੀ ਸਾਡਾ ਖੂਨ ਇਹ ਜਿਹੜਾ ਤੁਸੀਂ ਕਹਿੰਦੇ ਆ ਉਹ ਉਸ ਕਿਸਮ ਦਾ ਮੈਚ ਕਰਦਾ, we happy to donate blood. ਤੇ ਆਮ ਵੈਰੀ ਸ਼ੋਰ ਵੀ ਉਹ ਜਿਹਨੂੰ ਦਿੱਤਾ ਗਿਆ ਹੋਊਗਾ ਉਹ ਵੀ ਇਹਨਾਂ ਨੂੰ ਅਸੀਸਾਂ ਦਿੰਦਾ ਹੋਏਗਾ ਤੇ ਉਹਨਾਂ ਦੀ ਜ਼ਿੰਦਗੀ ਵੀ 'ਚ ਵਾਧਾ ਹੋਇਆ ਹੋਏਗਾ। ਸੋ ਮੈਂ ਬਹੁਤਾ ਨਹੀਂ ਇਸ ਚੀਜ਼ 'ਤੇ ਜਾਂਦਾ ਹੋਇਆ। ਮੈਂ ਤੁਹਾਨੂੰ ਸਾਰਿਆਂ ਨੂੰ ਜਿੱਥੇ ਜੀ ਆਇਆਂ ਕਹਿੰਦਾ, ਮੈਂ ਇੱਥੇ ਇਹ ਵੀ ਤੁਹਾਡੇ ਨਾਲ ਸਾਂਝ ਪਾਉਣਾ ਜ਼ਰੂਰੀ ਸਮਝਾਂਗਾ। ਸਾਡੇ ਦਵਿੰਦਰਪਾਲ ਸਿੰਘ ਜੀ ਵੱਡੇ ਬੰਦੇ ਨੇ, ਵੱਡੇ ਦਾ ਮਤਲਬ ਪੁੰਨਦਾਨ ਦੇ ਵਿੱਚ। ਸਕੂਲਸ ਨੇ, ਕਾਲਜ ਨੇ ਮੋਗਾ ਦੇ ਵਿੱਚ, ਦੋ ਬੱਚੇ ਨੇ ਇਹਨਾਂ ਦੇ ਇੱਥੇ ਸੈਟਲ ਹੋਏ। ਮੇਰੇ ਇਹ ਵੀ ਤਕਰੀਬਨ 12-13 ਸਾਲ ਤੋਂ ਮੇਰੇ ਬੜੇ ਨਜ਼ਦੀਕੀ ਦੋਸਤ ਨੇ ਔਰ ਮੋਗਾ ਦੇ ਵਿੱਚ ਇੰਝ ਲੱਗਦਾ ਹੁੰਦਾ ਕਿ ਮੇਰਾ ਇੱਕ ਪਿਲਰ ਹੈਗਾ ਉੱਥੇ, ਕੋਈ ਕਾਲ ਕਰ ਦਈਏ, ਕੋਈ ਕੰਮ ਕਹਿ ਦਈਏ। ਇਹਨਾਂ ਦੇ ਕਾਲਜਾਂ ਦੇ ਵਿੱਚ ਵੀ ਆਈ ਅੱਖਾਂ ਸੰਬੰਧੀ ਬੜੀ ਵਾਰੀ ਕੈਂਪ ਲਵਾਏ ਜਾਂ ਅਵੇਅਰਨੈਸ ਬੱਚਿਆਂ ਦੇ ਵਿੱਚ ਪੈਦਾ ਕਰਨੀ ਜਾਂ ਬੱਚਿਆਂ ਨੂੰ ਕਈ ਵਾਰੀ ਬਾਹਰ ਆਉਣ ਤੋਂ ਪਹਿਲਾਂ ਹੋਮਵਰਕ ਕੀ ਹੋਣਾ ਚਾਹੀਦਾ, ਉਹ ਵੀ ਇਹਨਾਂ ਦੇ ਕਾਲਜਾਂ ਸਕੂਲਾਂ ਦੇ ਵਿੱਚ ਅਸੀਂ ਬੜੀਆਂ ਵਰਕਸ਼ਾਪ ਲਾਈਆਂ। ਸੋ ਇਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਨੇ। ਭੈਣ ਜੀ ਪਰਮਜੀਤ ਜੀ ਲਿਖਦੇ ਨੇ। ਅੱਜ ਵੈਸੇ ਸਾਹਿਤਕ ਪ੍ਰੋਗਰਾਮ ਨਹੀਂ ਹੈ, ਪਰ ਮੈਂ ਉਹਦਾ ਜੇ ਤੁਸੀਂ ਇਜਾਜ਼ਤ ਦਿਓ ਮੈਂ ਜ਼ਰੂਰ ਕਹੂੰਗਾ ਵੀ ਪਰਮਜੀਤ ਭੈਣ ਜੀ ਦੋ ਕੁ ਟੱਪੇ ਜ਼ਰੂਰ ਸੁਣਾ ਦੇਣ। ਠੀਕ ਹੈ ਭੈਣ ਜੀ, ਆ ਜਾਓ ਪਲੀਜ਼।
ਵੱਡੇ ਵੀਰ ਮਿਸਟਰ ਸੁਖੀ ਬਾਠ ਜੀ, ਮੇਰੇ ਕੋਲ ਸ਼ਬਦ ਨਹੀਂ ਹੁੰਦੇ ਵੀ ਮੈਂ ਇਹਨਾਂ ਦੀ ਤਾਰੀਫ 'ਚ ਕੁਝ ਕਹਿ ਸਕਾਂ, ਪਰ ਕੁਛ ਹੌਸਲਾ ਕਰਦੀ ਹਾਂ ਫਿਰ ਵੀ ਇਹਨਾਂ ਨੂੰ ਦੇਖ ਕੇ, ਜਿਵੇਂ ਇਹਨਾਂ 'ਚ ਹੌਸਲਾ ਕਿ ਮੈਂ ਵੀ ਕੁਛ ਕਰ ਸਕਾਂ। ਮੇਰੇ ਕੋਲ ਇੱਕ ਖਾਸ ਪੋਇਮ ਸੀ ਵੀ ਨਹੀਂ ਇਸ ਟਾਈਮ 'ਤੇ, ਮੈਂ ਫਿਰ ਆਪਣੇ ਫੇਸਬੁੱਕ ਤੋਂ ਕੱਢੀ ਆ ਤਾਂ ਕਿ ਮੈਂ ਤੁਹਾਨੂੰ ਕੁਛ ਸੁਣਾ ਸਕਾਂ। ਇੱਕ ਹੈ ਕਵਿਤਾ ਮਾਂ ਤੇ, ਮਾਂ ਬਿਨ, ਕਿਉਂਕਿ ਮਾਂ ਦਾ ਤਾਂ ਹਰ ਇੱਕ ਦਿਨ ਆ, ਮਾਂ ਤੋਂ ਬਿਨਾਂ ਕੋਈ ਦਿਨ ਨਹੀਂ ਹੈ। ਮਾਂ ਬਿਨ ਹਰ ਇਨਸਾਨ ਅਧੂਰਾ ਰਹਿੰਦਾ ਹੈ, ਦੂਜਾ ਰੱਬ ਹੈ ਮਾਂ ਤਾਂ ਹਰ ਕੋਈ ਕਹਿੰਦਾ ਹੈ। ਦੂਜਾ ਰੱਬ ਹੈ ਮਾਂ ਤਾਂ ਹਰ ਕੋਈ ਕਹਿੰਦਾ ਹੈ। ਰੱਬ ਲਈ ਦੁਨੀਆ ਚਲਾਉਣੀ ਸ਼ਾਇਦ ਔਖੀ ਸੀ, ਇਸ ਲਈ ਤਾਂ ਉਸਨੇ ਮਾਂ ਬਣਾਈ ਐ। ਐਨੀ ਸੁੰਦਰ ਰਚਨਾ ਕੀਤੀ ਮਾਲਕ ਨੇ, ਪੋਰਾ ਕਮੀ ਨਾ ਇਸ ਦੇ ਅੰਦਰ ਪਾਈ ਐ। ਰੱਬ ਦਾ ਅੱਧਾ ਭਾਰ ਵੰਡਾ ਲਿਆ ਮਾਂ ਨੇ ਹੈ, ਉਹ ਵੀ ਤਾਂ ਹੁਣ ਬੇਫਿਕਰ ਜਿਹਾ ਰਹਿੰਦਾ ਹੈ। ਮਾਂ ਬਿਨ ਹਰ ਇਨਸਾਨ ਅਧੂਰਾ ਰਹਿੰਦਾ ਹੈ, ਦੂਜਾ ਰੱਬ ਹੈ ਮਾਂ ਤਾਂ ਹਰ ਕੋਈ ਕਹਿੰਦਾ ਹੈ। ਆਪ ਗਿੱਲੇ ਤੇ ਪੈ ਕੇ ਸੁੱਕੇ ਤੇ ਪਾਉਂਦੀ ਹੈ, ਤਾਂ ਹੀ ਤਾਂ ਮਾਂ ਠੰਡੀ ਛਾਂ ਅਖਵਾਉਂਦੀ ਹੈ। ਸਦਾ ਹੀ ਜਾਂਦੀ ਵਾਰੀ ਆਪਣੇ ਬੱਚਿਆਂ ਤੋਂ, ਉਹਨਾਂ ਨੂੰ ਵਾ ਤੱਤੀ ਤੋਂ ਵੀ ਬਚਾਉਂਦੀ ਹੈ। ਕੀ ਕਰੀਏ ਗੱਲ ਅਸੀਂ ਉਸ ਦੇ ਉਪਕਾਰਾਂ ਦੀ, ਇਸ ਲਈ ਤੇ ਮਾਂ ਦਾ ਕਰਜ਼ ਨਹੀਂ ਲਹਿੰਦਾ ਹੈ। ਮਾਂ ਬਿਨ ਹਰ ਇਨਸਾਨ ਅਧੂਰਾ ਰਹਿੰਦਾ ਹੈ, ਦੂਜਾ ਰੱਬ ਹੈ ਮਾਂ ਤਾਂ ਹਰ ਕੋਈ ਕਹਿੰਦਾ ਹੈ। ਔਰਤ ਜਿਹੜੀ ਮਾਂ ਨਹੀਂ ਹੈ ਬਣ ਸਕਦੀ, ਉਹ ਵੀ ਤਾਂ ਇਸ ਜੱਗ ਤੇ ਅਧੂਰੀ ਰਹਿੰਦੀ ਹੈ। ਸੁਹੱਪਣ ਗਵਾ ਕੇ ਮਮਤਾ ਵੰਡਣੀ ਉਹ ਲੋਚੇ, ਆਪਣੇ ਆਪ ਨੂੰ ਬਦਕਿਸਮਤ ਉਹ ਕਹਿੰਦੀ ਹੈ। ਛੇਤੀ ਭਰ ਜਾਏ ਝੋਲੀ ਐਸੀਆਂ ਮਾਵਾਂ ਦੀ, ਉਹਨਾਂ ਨੂੰ ਘਰ ਆਪਣਾ ਖਾਣ ਨੂੰ ਪੈਂਦਾ ਹੈ। ਮਾਂ ਬਿਨ ਹਰ ਇਨਸਾਨ ਅਧੂਰਾ ਰਹਿੰਦਾ ਹੈ, ਦੂਜਾ ਰੱਬ ਹੈ ਮਾਂ ਤਾਂ ਹਰ ਕੋਈ ਕਹਿੰਦਾ ਹੈ। ਹੁਣ ਦੀ ਪੜ੍ਹੀ ਲਿਖੀ ਮਾਂ ਰੁਲ ਗਈ ਧੰਦਿਆਂ ਵਿੱਚ, ਬੱਚਿਆਂ ਦੀ ਮਾਂ ਆਇਆ ਬਣ ਬਣ ਰਹਿੰਦੀ ਹੈ। ਲੂਣਾ ਜਿਹਾ ਕਿਰਦਾਰ ਜੋ ਮਾਂ ਨੂੰ ਲੀਕ ਲਾਵੇ, ਤਾਂ ਹੀ ਤਾਂ ਮਤਰੇਈ ਪਰਾਈ ਰਹਿੰਦੀ ਹੈ। ਰੱਬਾ ਮਾਂ ਨਾ ਖੋਹੀਂ ਕਿਸੇ ਵੀ ਬਚੜੇ ਤੋਂ, ਰੱਬਾ ਮਾਂ ਨਾ ਖੋਹੀਂ ਕਿਸੇ ਵੀ ਬਚੜੇ ਤੋਂ। ਪੰਮੀ ਕਹਿੰਦੀ ਪੇਕਾ ਮਾਂ ਨਾਲ ਰਹਿੰਦਾ ਹੈ। ਮਾਂ ਬਿਨ ਹਰ ਇਨਸਾਨ ਅਧੂਰਾ ਰਹਿੰਦਾ ਦੂਜਾ ਰੱਬ ਹੈ ਮਾਂ ਤਾਂ ਹਰ ਕੋਈ ਕਹਿੰਦਾ ਹੈ, ਦੂਜਾ ਰੱਬ ਹੈ ਮਾਂ ਤਾਂ ਹਰ ਕੋਈ ਕਹਿੰਦਾ ਹੈ। ਧੰਨਵਾਦ ਜੀ।
Thank you ਭੈਣ ਜੀ, thank.
Punjab ਭਵਨ ਵਿੱਚ ਸਾਰੀਆਂ ਜੁੜੀਆਂ ਸਾਹਿਤਿਕ ਤੇ ਸਮਾਜਿਕ ਰੂਹਾਂ, ਕਿਉਂਕਿ ਸੰਡੇ ਨੂੰ ਮੈਨੂੰ ਪਤਾ, ਮੈਂ ਵੀ 20 ਸਾਲ ਗੁਜ਼ਾਰੇ ਨੇ ਇੰਗਲੈਂਡ 'ਚ, ਕਿਉਂਕਿ ਸੰਡੇ ਇੱਕ ਇੱਦਾਂ ਦਾ ਦਿਨ ਹੁੰਦਾ ਵੀ ਜਿਹਦੀ ਅਸੀਂ ਵੇਟ ਕਰਦੇ ਹਾਂ ਵੀ ਕਦੋਂ ਸੰਡੇ ਆਵੇ ਤਾਂ ਸਵੇਰੇ ਥੋੜ੍ਹਾ ਜਿਹਾ ਲੇਟ ਉੱਠੀਏ, ਆਪਣੇ ਕੁਛ ਜਿਹੜੇ ਰੁਝੇਵਿਆਂ 'ਚੋਂ ਜ਼ਿੰਦਗੀ ਦੇ ਕੁਛ ਪਲ ਕੱਢ ਕੇ ਇੰਜੋਏ ਕਰਨਾ ਹੁੰਦਾ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਕਿਉਂਕਿ ਮੈਨੂੰ ਸਾਰਿਆਂ ਦੇ ਨਾਮ ਨਹੀਂ ਯਾਦ ਰਹਿਣੇ। ਸੋ ਜਿਹੜੀ ਗੱਲ ਭਾਜੀ ਨੇ ਕੀਤੀ ਹੈ ਕਿ ਭਾਜੀ ਦੀ ਵਾਈਫ ਤੇ ਮੇਰੀ ਵਾਈਫ, ਅਸੀਂ ਥੋੜ੍ਹੇ ਉੱਦਾਂ ਚੁਸਤ ਲੋਕ ਵੀ ਹਾਂ, ਕਿਉਂਕਿ ਪਿਛਲੇ 4 ਹਫ਼ਤੇ 'ਚ ਮੈਂ 9 ਫਲਾਈਟਾਂ ਲਈਆਂ ਤੇ ਮੋਹਰਲੇ 3 ਦਿਨਾਂ 'ਚ 4 ਮੇਰੀਆਂ ਫਲਾਈਟਾਂ ਹੋਰ ਨੇ। ਸੋ 13 ਕੁ ਫਲਾਈਟਾਂ ਸੀ ਟੋਟਲ। ਉਹ ਕਿਉਂ ਸਾਰਾ ਕੁਝ ਕੀਤਾ? ਕਿਉਂਕਿ ਮੇਰੀ ਵਾਈਫ ਦਾ 50ਵਾਂ ਬਰਥਡੇ ਸੀ। ਸੋ ਉਹਨੂੰ ਇੰਗਲੈਂਡ, ਸਪੇਨ, ਅਮਰੀਕਾ, ਕੈਨੇਡਾ ਇੰਨਾ ਕੁ ਘੁਮਾ ਕੇ ਥਕਾ ਦਿੱਤਾ। ਹੁਣ ਮੋਹਰਲੇ 10 ਸਾਲ, ਜਦੋਂ ਉਹਦਾ 60ਵਾਂ ਹੋਊਗਾ ਨਾ ਜੀ, ਉਹਦੇ ਤੱਕ ਆਪਾਂ ਨੂੰ ਚੱਲ ਸੋ ਚੱਲ ਹੀ ਰਹੂ ਜੀ। ਅੱਜ ਮੈਂ ਕਿਹਾ ਵੀ ਟੋਰਾਂਟੋ ਤੋਂ ਮੇਰੇ ਦੋਸਤਾਂ ਦਾ ਫੋਨ ਆਇਆ, ਕਮਲ ਇੱਕ ਫਲਾਈਟ ਵਿੱਚ ਕਰ ਲਈਏ? ਕਹਿੰਦੀ ਨਾ। ਸੋ ਸਭ ਤੋਂ ਵੱਡਾ ਸਹਿਯੋਗ ਪਾਰਟਨਰ ਦਾ ਕਿ ਜਦੋਂ ਇੰਗਲੈਂਡ ਤੋਂ ਵੀ ਮੁੜੇ, ਕਮਲ ਨੇ ਇੱਕ ਵਾਰੀ ਵੀ ਨਹੀਂ ਕਿਹਾ। ਉਹ ਕਹਿੰਦੀ where you go I will follow. And ਮੇਰੇ ਇੱਕ ਦੋਸਤ ਆਏ ਨੇ, ਅਸੀਂ 35 ਈਅਰ ਤੋਂ ਬਾਅਦ ਅੱਜ ਮਿਲ ਰਹੇ ਹਾਂ ਇਹਨਾਂ ਨੂੰ। ਅਸ਼ੋਕ ਜੀ, welcome. ਅਸੀਂ ਇਕੱਠਿਆਂ ਨੇ ਮਕੈਨੀਕਲ ਇੰਜੀਨੀਅਰਿੰਗ ਪੜ੍ਹੀ, ਇਹਨਾਂ ਨੂੰ ਮੈਂ ਫੇਸਬੁੱਕ ਤੇ ਲੱਭਿਆ। Hi Ashok, thank you. ਸੋ ਜੇ ਸਮਾਜ ਸੇਵਾ ਤੁਸੀਂ ਤਾਂ ਹੀ ਕਰ ਸਕਦੇ ਹੋ ਜੇ ਤੁਹਾਡਾ ਪਰਿਵਾਰ ਸਾਥ ਦੇਵੇ, ਕਿ ਕੋਈ ਫਾਇਦਾ ਨਹੀਂ ਬਾਹਰ ਜਾ ਕੇ ਤੁਸੀਂ ਲੋਕਾਂ ਨੂੰ ਖੁਸ਼ ਕਰਦੇ ਹੋ ਤੇ ਫਿਰ ਜਦੋਂ ਘਰ ਪਰਤਦੇ ਹੋ ਤੇ ਉੱਥੇ ਫਿਰ ਬੇਲਣਾ ਤੇ ਝਾੜੂ ਖੜਕਦੇ ਨੇ, ਫਿਰ ਕੋਈ ਫਾਇਦਾ ਨਹੀਂ। ਸੋ ਜ਼ਰੂਰੀ ਆ ਕਿ ਤੁਹਾਡਾ ਪਾਰਟਨਰ, ਤੁਹਾਡਾ ਪਰਿਵਾਰ, ਮੇਰੀ ਬੇਟੀ ਵੀ ਮੁਸਕਾਨ, ਉਹ ਵੀ ਬੜਾ ਸਹਿਯੋਗ ਕਰਦੀ ਹੈ। ਉਹ ਨਵੀਂ ਨਵੀਂ ਦੇਹਰਾਦੂਨ ਯੂਨੀਵਰਸਿਟੀ 'ਚ ਪੜ੍ਹਨ ਗਈ ਆ ਤੇ ਅਸੀਂ ਉਹਨੂੰ ਜਿਸ ਦਿਨ ਸਾਡੀ ਫਲਾਈਟ ਸੀ ਉਸ ਰਾਤ ਨੂੰ ਦੱਸਿਆ ਕਿ ਅਸੀਂ ਜਾ ਰਹੇ ਹਾਂ। ਸੋ ਉਹ ਬੜੀ ਖੁਸ਼ ਸੀ। ਉਹ ਕਹਿੰਦੀ, ਤੁਸੀਂ ਜਾਓ ਡੈਡ, ਹੁਣ ਮੈਂ 20 ਸਾਲਾਂ ਦੀ ਹੋ ਚੱਲੀ ਹਾਂ, ਤੁਸੀਂ ਇੰਜੋਏ ਕਰਕੇ ਆਓ। ਦੂਸਰਾ ਇਹ ਭਾਜੀ ਨੇ ਆ ਰੱਖ ਦਿੱਤਾ ਮੈਨੂੰ ਤਾਂ ਚੌਥਾ ਹਫਤਾ ਮੈਂ ਪੁਨਰਜੋਤ ਦੀ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਮੈਂ ਅੱਖਾਂ ਦਾਨ ਦੀ ਗੱਲ ਹੀ ਨਹੀਂ ਕਰਨੀ, ਕਿਉਂਕਿ ਮੇਰਾ ਇਦਾਂ ਦਾ ਅਕਸ ਬਣ ਗਿਆ ਪੰਜਾਬ ਦੇ ਵਿੱਚ, ਫਗਵਾੜੇ ਦੇ ਵਿੱਚ, ਕਈ ਤਾਂ ਲੋਕ ਮੈਨੂੰ ਬੁਲਾਉਂਦੇ ਹੀ ਨਹੀਂ। ਉਹ ਮੈਂ ਜਦੋਂ ਲੰਘਦਾ, ਮੈਂ ਮਗਰ ਦੋ ਤਿੰਨ ਵਾਰੀ ਜਾ ਕੇ ਕਹਿੰਦਾ, ਸਤਿ ਸ੍ਰੀ ਅਕਾਲ ਭਾਜੀ। ਉਹ ਸਤਿ ਸ੍ਰੀ ਅਕਾਲ ਸ਼ੋਭ ਜੀ। ਮੈਂ ਕਿਹਾ ਤੁਹਾਨੂੰ ਲੱਗਦਾ ਹੋਣਾ ਵੀ ਇਹਨੇ ਹੋਰ ਕੁਝ ਨਹੀਂ ਮੰਗਣਾ, ਇਹ ਕਿਤੇ ਅੱਖਾਂ ਹੀ ਨਾ ਮੰਗ ਲਵੇ। ਅੱਛਾ, ਬਹੁਤੇ ਲੋਕ ਸਾਡੇ ਘਰ ਦਵਾਈ ਲੈਣ ਆ ਜਾਂਦੇ ਨੇ। ਅੱਛਾ, ਉਹ ਮੈਨੂੰ ਕਹਿੰਦੇ ਨੇ ਵੀ ਅੱਖਾਂ ਦਾ ਡਾਕਟਰ ਆ। ਕਮਲ ਉਹਨਾਂ ਨੂੰ ਝਾੜ ਝੂੜ ਕੇ ਭੇਜਦੀ ਵੀ ਇਹ ਕੋਈ ਹਸਪਤਾਲ ਆ। ਜਿਹੜੀ ਗੱਲ ਭਾਜੀ ਨੇ ਕੀਤੀ ਆ, ਇੱਕ ਦਿਨ ਮੈਂ ਬਾਹਰ ਆਪਣੇ, ਕਿਉਂਕਿ ਮੈਂ ਥੋੜਾ ਸਪੀਚ ਹੀ ਨਹੀਂ, ਮੈਂ ਤਾਂ ਇਦਾਂ ਦੀਆਂ ਮੇਰੇ ਕੋਲ ਆ ਗੱਲਾਂ ਬਾਤਾਂ, ਜਿੱਦਾਂ ਕਿਹਾ ਵੀ ਔਖਾ ਕੰਮ ਕਿੱਦਾਂ। ਇੱਕ ਦਿਨ ਮੈਂ ਆਪਣੇ ਘਰ ਦੇ ਬਾਹਰ ਖੜਾ ਸੀ, ਇੱਕ ਬੰਦਾ ਸਕੂਟਰ ਤੇ ਆਇਆ। ਉਹਨੇ ਇੱਕ ਲੱਤ ਉਹਦੀ ਸਕੂਟਰ ਤੇ, ਸਕੂਟਰ ਵੀ ਸਟਾਰਟ। ਉਹਨੇ ਮੈਨੂੰ ਦੇਖਿਆ, ਕਿਉਂਕਿ ਨੋਰਮਲੀ ਮੈਂ ਹੈਟ ਲੈ ਕੇ ਰੱਖਦਾ, ਮੇਰਾ ਹੈਟ ਇੰਗਲੈਂਡ 'ਚ ਰਹਿ ਗਿਆ ਕਾਰ 'ਚ ਕਿਸੇ ਦੇ, ਹਨਾ। ਹਾਈ ਸਪਾਲੀ, welcome. ਸੋ ਉਹ ਬੰਦੇ ਨੇ ਮੈਨੂੰ ਸਵਾਲ ਕੀਤਾ, ਕਹਿੰਦਾ ਮਹਿਰਾ ਜੀ, ਮੈਨੂੰ ਪਤਾ ਲੱਗਾ ਤੁਸੀਂ ਅੱਖਾਂ ਦਾਨ ਦਾ ਕੰਮ ਕਰਦੇ ਹੋ। ਮੈਂ ਕਿਹਾ ਹਾਂਜੀ, ਅੱਖਾਂ ਦਾਨ ਦਾ ਕੰਮ ਨਹੀਂ, ਅੱਖਾਂ ਦਾਨ ਦੀ ਸੇਵਾ ਕਰਦੇ ਹਾਂ। ਕਹਿੰਦਾ ਕਿੰਨੇ ਦੀ ਵੇਚਦੇ ਹੋ? ਅੱਛਾ, ਮੈਂ ਜਿੱਦਾਂ ਭਾਜੀ ਨੇ ਕਿਹਾ ਵੀ ਸੌਖਾ ਕੰਮ ਤਾਂ ਨਹੀਂ ਕੋਈ ਵੀ ਕਰਨਾ, ਚਲੋ ਜੇ ਸਮਾਜ 'ਚ ਤੁਸੀਂ ਕੰਮ ਕਰਨਾ ਉਹਨਾਂ ਦਾ ਪੂਰਾ ਹੱਕ ਆ ਤੁਹਾਡੀ ਛਾਣਬੀਣ ਕਰਨ, ਨੈਗੇਟਿਵਿਟੀ ਹੋਵੇ। ਪਰ ਮੇਰੇ ਮਨ 'ਚ ਥੋੜਾ ਗੁੱਸਾ ਵੀ ਆਇਆ ਵੀ ਕਦੀ ਤਾਂ ਡਾਕਟਰ ਡਾਕਟਰ ਹੁੰਦੀ ਹੈ, ਹੈ ਨਾ ਜੀ, ਤੇ ਇਹ ਅੱਜ ਹੋ ਰਹੀ ਸਵਾਲ ਕਰਤਾ। ਮੈਂ ਕਮਲ ਨੂੰ ਕਿਹਾ, ਕਮਲ ਮੇਰੀ ਚੈੱਕ ਬੁੱਕ ਲਈ ਅੰਦਰੋਂ। ਮੈਂ ਉਹਨੂੰ ਕਿਹਾ ਮੈਂ ਅੱਖਾਂ ਜਿਹੜੀਆਂ ਖਰੀਦਦਾ, ਤੂੰ ਆਪਣੀ ਇੱਕ ਅੱਖ ਵੇਚਣੀ ਆ, ਮੈਂ 1 ਕਰੋੜ ਰੁਪਈਆ ਦੇਣਾ ਆ, ਬਲੈਂਕ ਚੈੱਕ ਪਿਆ। ਕਮਲ, ਮੈਂ ਕਿਹਾ ਮੇਰੇ ਟੂਲ ਲਿਆ ਅੰਦਰੋਂ, ਹੁਣੇ ਹੀ ਕੈਸ਼ ਦੇਵਾਂਗੇ। ਉਹ ਸਕੂਟਰ ਤੇ ਫੁਰ ਹੋ ਗਿਆ ਜੀ। 15 ਕੁ ਦਿਨਾਂ ਬਾਅਦ ਮੇਰੇ ਕੋਲ ਆਇਆ, ਕਹਿੰਦਾ ਮਹਿਰਾ ਜੀ, ਮੈਂ ਅਸਲ ਵਿੱਚ ਅੱਖਾਂ ਦਾਨ ਦਾ ਫਾਰਮ ਭਰਨਾ ਸੀ, ਪਰ ਮੈਂ ਪਹਿਲਾਂ ਸੋਚਦਾ ਸੀਗਾ ਵੀ ਥੋੜਾ ਚੈੱਕ ਤਾਂ ਕਰੀਏ। ਮੈਂ ਕਿਹਾ ਮੈਂ ਵੇਚਦਾ ਨਹੀਂ, ਮੈਂ ਅੱਖਾਂ ਖਰੀਦਦਾ। ਜੇ ਤੂੰ ਵੇਚਣੀ ਆ ਤਾਂ ਗੱਲ ਕਰ, ਨਹੀਂ ਤਾਂ ਕਿਸੇ ਹੋਰ ਨੂੰ ਨਾ ਜਾ ਕੇ ਕਹੀਂ ਵੀ ਅੱਖਾਂ ਵਿਕਦੀਆਂ ਨੇ ਜਾਂ ਇਹਨਾਂ ਦੀ ਖਰੀਦੋ ਫਰੋਖਤ ਹੁੰਦੀ ਹੈ। So you must prepare. This world is full of negativity.
There is very little positivity, but the positivity has got the higher end. ਕਹਿੰਦੇ ਆ ਵੀ ਜਿਹੜਾ ਪੋਜ਼ਿਟਿਵਿਟੀ ਦੇ ਦੋ ਤਿਣਕੇ ਵੀ ਨੈਗੇਟਿਵਿਟੀ ਦੇ ਸਮੁੰਦਰ ਨੂੰ ਸਾਰੇ ਨੂੰ ਪੋਜ਼ਿਟਿਵ ਕਰ ਸਕਦੇ ਆ। So you stay positive. ਅੱਖਾਂ ਦਾਨ ਦੀ ਗੱਲ ਮੈਨੂੰ ਤਾਂ ਲੱਗਦਾ ਤੁਹਾਨੂੰ ਕੁਝ ਦੱਸਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ। ਕਿਉਂ ਨਹੀਂ ਕਰਦੇ ਇਹ ਵੀ ਪਤਾ, ਪਰ ਕਾਹਤੇ ਨਹੀਂ ਕਰਦੇ ਉਹਨਾਂ ਨੂੰ ਸ਼ਾਇਦ ਨੌਲੇਜ ਨਹੀਂ। ਮੈਂ ਸਾਰਾ ਸਟੋਰੀਆਂ 'ਚ ਹੀ ਦੱਸੂ। ਇੱਕ ਦਿਨ ਕਿਤੇ ਕਿਸੇ ਦੀ ਮੌਤ ਹੋਈ, ਕਿਸੇ ਬੀਬੀ ਦੀ ਮੌਤ ਹੋ ਗਈ। ਅਸੀਂ ਉੱਥੇ ਪਹੁੰਚੇ ਜੀ, ਕਿਉਂਕਿ ਕਈ ਵਾਰੀ ਅਸੀਂ ਫਾਰਮ ਨਹੀਂ ਭਰੇ ਹੁੰਦੇ। ਸੋ ਆਪਾਂ ਆਪਣਾ ਮੋਟੀਵੇਸ਼ਨ ਵਾਲਾ ਕੰਮ ਸ਼ੁਰੂ ਕੀਤਾ। ਉੱਥੇ ਲੋਕ ਬੜੇ ਬੈਠੇ ਸੀ। ਉਹਨਾਂ ਨੇ ਕਿਹਾ, ਨਾ ਬੇਬੇ ਦੀਆਂ ਅੱਖਾਂ ਨਾ ਦਾਨ ਕਰੀਂ, ਜੇ ਤੂੰ ਅੱਖਾਂ ਦਾਨ ਕਰਤੀਆਂ ਐ ਹੋ ਜੂ, ਫਲਾਂ ਹੋ ਜੂ, ਢਮਕਾ ਹੋ ਜੂ। ਪਰ ਉਹ ਬੰਦੇ ਨੇ ਕਰਵਾਤੀਆਂ ਜੀ। ਅਸੀਂ ਮਾਤਾ ਦੀਆਂ ਅੱਖਾਂ ਲੈ ਟਰਾਂਸਪਲਾਂਟ ਕਰ ਦਿੱਤੀਆਂ, ਫਾਰਮ ਭਰਾ ਲਿਆਏ। 3 ਕੁ ਮਹੀਨੇ ਬਾਅਦ ਉਹ ਭਾਜੀ ਸਾਡੇ ਦਫ਼ਤਰ ਆ ਗਏ ਮੇਰੇ। ਉਹ ਕਹਿੰਦੇ, ਡਾਕਟਰ ਸਾਹਿਬ, ਸਾਡੀਆਂ ਅੱਖਾਂ ਮੋੜੋ। ਮੈਂ ਕਿਹਾ ਵੀ ਅੱਖਾਂ ਤਾਂ ਹੁਣ ਮੁੜਨੀਆਂ ਨਹੀਂ, ਤੁਹਾਡੇ ਕੋਲ ਲਿਖਾਇਆ ਸੀਗਾ ਵੀ ਉਹ ਤਾਂ ਕਿਸੇ ਦੇ ਪੈ ਗਈਆਂ। ਤੇ ਮੈਂ ਕਮਲ ਨੂੰ ਕਿਹਾ, ਕਮਲ, ਇੱਕ ਚਾਹ ਦਾ ਕੱਪ ਬਣਾ, ਕਿਉਂਕਿ ਅੱਜ ਹੋਰ ਇੱਕ ਨਵਾਂ ਹੀ ਕੇਸ ਆਇਆ। ਸੋ ਥੋੜ੍ਹਾ ਜਿਹਾ ਫੇਰ ਧਿਆਨ ਵੀ ਧਰ ਕੇ ਵੀ ਅੱਜ ਬਚਾ ਲਈ। ਮੈਂ ਕਿਹਾ, ਤੈਨੂੰ ਅੱਖਾਂ ਦੀ ਲੋੜ ਕਿਉਂ ਆ, ਵਾਪਸ ਕਿਉਂ ਲੈਣੀ ਆ? ਕਹਿੰਦਾ, ਮੇਰੀ ਬੇਬੇ ਮੇਰੇ ਸੁਪਨੇ 'ਚ ਆਉਂਦੀ ਆ, ਉਹ ਕਹਿੰਦੀ ਮੇਰੀਆਂ ਅੱਖਾਂ ਮੋੜੋ। ਮੈਂ ਉਹਨੂੰ ਕਿਹਾ ਵੀ ਕਿਉਂਕਿ ਜਿੱਦਾਂ ਦੇ ਲੋਕ ਨੇ ਤੁਹਾਨੂੰ ਉੱਦਾਂ ਦੀ ਡੀਲਿੰਗ ਕਰਨੀ ਪੈਂਦੀ ਹੈ। ਇੰਟੈਲੈਕਚੁਅਲ ਪੀਪਲਸ ਦੇ ਨਾਲ you must be, ਹੈ ਨਾ, ਇਨ that manner. ਜਿਹੜੇ ਸਿੱਧੇ ਸਾਦੇ ਲੋਕ ਉਹਨਾਂ ਨੂੰ ਸਿੱਧਾ ਸਾਦਾ ਜਵਾਬ ਚਾਹੀਦਾ। ਮੈਂ ਉਹਨਾਂ ਨੂੰ ਕਿਹਾ ਵੀ ਭਾਜੀ, ਬਾਹਲੀ ਦੂਰ ਤਾਂ ਨਹੀਂ ਤੁਸੀਂ ਮੇਰੇ ਤੋਂ ਰਹਿੰਦੇ, ਵੀ ਤੁਸੀਂ ਐਂ ਕਰੋ, ਹੁਣ ਜਿੱਦਣ ਤੁਹਾਡੀ ਬੀਬੀ ਅੱਖਾਂ ਮੰਗਣ ਆਈ ਨਾ, ਤਾਂ ਤੁਸੀਂ ਮੇਰਾ ਐਡਰੈਸ ਦੇ ਦਿਓ। ਸੋ ਅੱਜ 3 ਸਾਲ ਹੋ ਗਏ, ਨਾ ਤਾਂ ਉਹ ਬੀਬੀ ਆਈ, ਨਾ ਉਹ ਭਾਈ ਸਾਹਿਬ ਆਏ। ਕਿਉਂਕਿ ਜਿੱਦਾਂ ਦਾ ਅਸੀਂ ਦੇਖਦੇ ਹਾਂ, ਜਿੱਦਾਂ ਦਾ ਅਸੀਂ ਸੁਣਦੇ ਹਾਂ, ਉਹਦਾ ਅਸਰ ਸਾਡੇ ਬ੍ਰੇਨ ਤੇ ਰਹਿੰਦਾ। ਕਿਉਂਕਿ ਉਹਨੂੰ ਮੈਂ ਜਦੋਂ ਡਿਟੇਲ 'ਚ ਪੁੱਛਿਆ, ਉਹ ਕਹਿੰਦਾ ਮੇਰੇ ਸਾਰੇ ਰਿਸ਼ਤੇਦਾਰ ਕਹਿੰਦੇ ਆ ਵੀ ਉਹ ਅੰਨੀ ਹੋਣੀ ਆ ਹੁਣ, ਉਹ ਤਾਂ ਉੱਥੇ ਟੱਕਰਾਂ ਮਾਰਦੀ ਹੋਊ, ਕਿਉਂਕਿ ਲੋਕ ਕਹਿੰਦੇ ਨੇ ਜੇ ਅੱਖਾਂ ਦਾਨ ਕਰ ਦਿੱਤੀਆਂ ਭਾਈ ਅਗਲਾ ਜਨਮ ਅੰਨਾ ਹੋਊ। ਉਹ ਫਿਰ ਜਿੱਦਾਂ ਦੀਆਂ ਲੋਕ ਉਹਦੇ ਨਾਲ ਗੱਲਾਂ ਕਰਦੇ ਰਹੇ, ਉੱਦਾਂ ਦੇ ਉਹਦੇ ਸੁਪਨੇ ਬਣਦੇ ਰਹੇ। ਕਿਉਂਕਿ ਜਿਹੜਾ ਸਾਡਾ ਸਬ ਕੌਨਸ਼ੀਅਸ ਮਾਈਂਡ ਆ, ਉਹ ਸਟੋਰ ਕਰਦਾ ਚੀਜ਼ਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।